ਉਹ ਤੁਹਾਡੀ।
ਇਹ ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਨੇ, ਉਹਨਾਂ ਦੀ ਗਾਈਡਲਾਈਨ ਦੇ ਮੁਤਾਬਕ ਪ੍ਰਹਾਰ ਦੋ ਜੋ ਆਪਰੇਸ਼ਨ ਸਟਾਰਟ ਕੀਤਾ ਹੈ ਕੰਟੀਨਿਊ ਬਹੱਤਰ ਆਵਰਸ, ਬਹੱਤਰ ਘੰਟਿਆਂ ਲਈ, ਉਹਦੇ ਵਿੱਚ ਉਹਦਾ ਹੀ ਇੱਕ ਇਹ ਹਿੱਸਾ ਹੈ ਜੋ ਨਾਕਾਬੰਦੀ ਹੈ ਛੇ ਤੋਂ ਨੌਂ ਕੀਤੀ ਹੋਈ ਹੈ। ਇਸ ਤੋਂ ਇਲਾਵਾ ਅਸੀਂ ਅੱਡ ਅੱਡ ਜੋ ਸਾਡੀਆਂ ਰੇਡ ਪਾਰਟੀਆਂ ਆ, ਉਹ ਤਿਆਰ ਕੀਤੀਆਂ ਹੋਈਆਂ ਨੇ। ਕਹਿਣ ਦਾ ਮਤਲਬ ਇਹ ਹੈ ਕਿ ਜਿੰਨੇ ਵੀ ਬੈਡ ਐਲੀਮੈਂਟਸ ਨੇ, ਜਿਹੜੇ ਅਜੇ ਸਟਿਲ ਆਪਣੀ ਗ੍ਰਿਫਤਾਰੀਆਂ ਤੋਂ ਭੱਜੇ ਹੋਏ ਨੇ ਜਾਂ ਅੰਡਰਗਰਾਉਂਡ ਹੋਏ ਨੇ, ਉਹਨਾਂ ਸਾਰਿਆਂ ਨੂੰ ਅਸੀਂ ਟਰੇਸ ਕਰ ਰਹੇ ਹਾਂ।
ਸਰ, ਹੁਣ ਤੱਕ ਕਿੰਨੀ ਗ੍ਰਿਫਤਾਰੀ ਹੋ ਚੁੱਕੀ ਹੈ? ਅੱਜ ਕੋਈ ਸ਼ੱਕੀ ਬੰਦਾ ਫੜਿਆ ਵੀ ਗਿਆ?
ਇਹ ਹੁਣ ਅ, ਜਿਹੜੇ ਐਗਜ਼ੈਕਟ ਫੈਕਟਸ ਨੇ, ਇਹਦੇ ਫਿਗਰਸ ਹੈ, ਉਹ ਤਾਂ ਤੁਹਾਨੂੰ ਹੈੱਡਕੁਆਟਰ ਤੋਂ ਐਸਐਸਪੀ ਸਾਹਿਬ ਤੋਂ ਲੈ ਕੇ ਦੇ ਸਕਦੇ ਹਾਂ। ਅਜੇ ਫਿਲਹਾਲ ਜਿਹੜਾ ਹੈਗਾ, ਅਸੀਂ ਜਿਹੜੇ ਡਿਫਰੈਂਟ ਕ੍ਰਾਈਮ ਦੇ ਡਿਫਰੈਂਟ ਟਾਈਪ ਦੇ ਅਕਿਊਜ਼ਡ ਹੈ, ਉਹ ਅਰੈਸਟ ਕੀਤੇ ਨੇ।
ਸਰ, ਇੱਕ ਜਿਹੜਾ ਚੌਂਕ 'ਚ ਲਗਾਇਆ ਨਾਕਾ, ਹੋਰ ਵੀ ਕਿਤੇ ਲਗਾਇਆ ਗਿਆ ਵਾ?
ਬਿਲਕੁਲ, ਪੂਰੇ ਇਸ ਵੇਲੇ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਘੱਟੋ ਘੱਟ ਅੱਠ ਨੌਂ ਪੁਆਇੰਟਾਂ ਤੇ ਸਾਡੇ ਨਾਕਾਬੰਦੀ ਲੱਗੇ ਹੋਏ ਨੇ ਔਰ ਹਰੇਕ ਨਾਕੇ ਨੂੰ ਮਾਨਯੋਗ ਡੀਐਸਪੀ ਔਰ ਐਸਐਚਓ ਖੁਦ ਹਰੇਕ ਨਾਕਾਬੰਦੀ ਤੇ ਆਪ ਖੁਦ ਖੜ ਕੇ ਚੈਕਿੰਗ ਕਰਵਾ ਰਹੇ ਨੇ।
ਇਹ ਚੈਕਿੰਗ ਕਿਹੜੀ ਕਿਹੜੀ ਗੱਡੀਆਂ ਦੀ ਕੀਤੀ ਜਾ ਰਹੀ, ਬੱਸਾਂ ਦੀ ਹੋਰ ਕਿਹੜੀ?
ਹਰ ਤਰ੍ਹਾਂ ਦੇ ਵਹੀਕਲ ਜਿਹੜੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਈਵਨ ਤੁਸੀਂ ਦੇਖੋ ਕਿ ਹੁਣੀ ਆ ਬੱਸਾਂ ਦੀ ਚੈਕਿੰਗ ਕਰ ਰਹੇ ਸੀ ਅਸੀਂ, ਕਿਉਂਕਿ ਹਰ ਤਰੀਕੇ ਦੇ ਨਾਲ ਜੋ ਸਾਨੂੰ ਗਾਈਡਲਾਈਨ ਹੈ, ਉਹਦੇ ਮੁਤਾਬਕ ਅਸੀਂ ਇੰਪਲੀਮੈਂਟ ਕਰ ਰਹੇ ਹਾਂ।
ਸਰ, ਜਿਹੜੇ ਪੀਓਜ਼ ਵਗੈਰਾ ਹੋਏ ਹੋਏ ਆ, ਉਹਨਾਂ ਨੂੰ ਵੀ ਅ, ਦੇਖਿਆ ਜਾ ਰਿਹਾ, ਵਾਚਿਆ ਜਾ ਰਿਹਾ?
ਮੈਂ ਤੁਹਾਨੂੰ ਦੱਸਿਆ ਨਾ ਕਿ ਹਰ ਇੱਕ ਤਰ੍ਹਾਂ ਦੇ ਜੋ ਅਕਿਊਜ਼ ਨੇ, ਚਾਹੇ ਉਹ ਅਬਸਕੌਂਡਰ ਨੇ, ਭਗੌੜੇ ਨੇ, ਜਾਂ ਅਜੇ ਉਹਨਾਂ ਦੇ ਅਰੈਸਟ ਵਾਰੰਟ ਨੇ, ਜਾਂ ਉਹ ਵੈਸੇ ਹੀ ਗ੍ਰਿਫਤਾਰੀ ਤੋਂ ਡਰਦੇ ਮਾਰੇ ਕਿਸੇ ਵੀ ਤਰੀਕੇ ਨਾਲ ਭੱਜੇ ਹੋਏ ਆ, ਸਾਰਿਆਂ ਨੂੰ ਫੜਾਂਗੇ।
ਇਹ ਚੈਕਿੰਗ ਅੱਗੇ ਵੀ ਨਿਰੰਤਰ ਚੱਲਦੀ ਰਹੇਗੀ?
ਯੈਸ, ਇਹ ਕੰਟੀਨਿਊ ਚੱਲੇਗੀ ਜੀ, ਹਾਂਜੀ।